ਬਤਾ ਉਹਦੇ ਤੇ ਵੀਡੀਓ ਬਣਾਉਣ ਜਾ ਰਹੇ ਆਂ ਔਰ ਇਹਦੇ ਬਾਰੇ ਤੁਹਾਨੂੰ ਬਹੁਤ ਵਧੀਆ ਜਾਣਕਾਰੀ ਦਾਂਗੇ ਜਿਹਦੇ ਵਿੱਚ ਕਮੇਡੀ ਵੀ ਹੋਏਗੀ ਹਾਸਾ ਵੀ ਹੋਏਗਾ ਤੇ ਇਹਦੇ ਬਾਰੇ ਜਿਹੜਾ ਕਹਾਵਤ ਆ ਨਾ ਕਿ ਫਲ ਨੀਵੇਂ ਰੁੱਖਾਂ ਨੂੰ ਲੱਗਦਾ ਸਿੰਬਲਾ ਤੂੰ ਮਾਣ ਨਾ ਕਰੀ ਉਹ ਚੀਜ਼ ਵੀ ਅਸੀਂ ਸਿੱਧ ਕਰਕੇ ਵਿਖਾ ਲਾਂਗੇ ਕਿ ਇੱਕ ਕਹਾਵਤ ਕਿੱਦਾਂ ਵਾਂ ਤੇ ਕਿੱਦਾਂ ਸਿੱਧ ਕੀਤੀ ਜਾ ਸਕਦੀ ਆ ਔਰ ਇਹ ਕਿੱਦਾਂ ਦੀ ਹੈਗੀ ਇਹ ਸਿੰਬਲ ਰੋਖਾ ਜਿਹਦੇ ਬਾਰੇ ਤੁਹਾਨੂੰ ਮਾਹੌਨੇ ਜ਼ਿਕਰ ਕੀਤਾ ਕਿ ਇਸੰਬਰ ਰੋਕਾ ਜਿਹਦੇ ਫਾਲ ਜੜਿਆ ਕਿਸੇ ਕੰਮ ਨਹੀਂ ਆਉਂਦੇ ਨਾ ਇਹਦੀ ਲੱਕੜ ਕਿਸੇ ਕੰਮ ਹੁੰਦੀ ਆ ਇਹਦੇ ਬਾਰੇ ਤੁਹਾਨੂੰ ਹੁਣ ਅਸੀਂ ਵੀਡੀਓ ਬਣਾ ਕੇ ਦੱਸ ਦਿਆਂ ਕਿ ਆਪਾਂ ਕੀ ਪੇਸ਼ ਕਰਨ ਜਾ ਰਹੇ ਹਾਂ ਗੁਰਵਾ ਮਾਣ ਬੜਾ ਪਰੇਸ਼ਾਨ ਆ ਪੈਸਾ ਤੇ ਲਾਪਾ ਲੈਣੀ ਤਨਖਾਹ ਨਹੀਂ ਅਜੇ ਆਈ ਤਾਂ ਵੀ ਲੋੜ ਪਈ ਆ ਕੀ ਕਰੀ ਯਾਰ ਪੈਸੇ ਕਿ ਘੁੱਲਿਏ ਰਤਿਆ ਲੱਗ ਚਾਹੀਦਾ ਓਹੋ ਚਾਚਾ ਕੁਆੜੀ ਕੋ ਜਾਣੇ ਸਾਚ ਯਾਰ ਓਏ ਹੋਏ ਚਾਚੇ ਕਵਾੜੀ ਤੇ ਪਤਾ ਨਹੀਂ ਪਰ ਐ ਤੇ ਉਹ ਬੰਦਾ ਕੰਜੂਸ ਹੀ ਆ ਅੱਗੇ ਮਰਜੀ ਕੀ ਦਾ ਰਾਮ ਦੇ ਦੇਵੇ ਚਲੋ ਕੋਈ ਗੱਲ ਨਹੀਂ ਆਪਾਂ ਤਾਂ ਉਹਨੇ ਗੱਲ ਪਿੰਡ ਬੱਚਿਆਂ ਨੇ ਮੰਗਣ ਆਲੇ ਪਹਿਲਾਂ ਹੀ ਤੁਰੇ ਆਉਂਦੇ ਆ ਬੱਲੇ ਦਾਦਾ ਉਹ ਬੱਲੇ ਭਤੀਜਾ ਹੋਰ ਆ ਬਹੁਤ ਵਧੀਆ ਬਹੁਤ ਵਧੀਆ ਬਾਬੇ ਦੀ ਕਿਰਪਾ ਤੂੰ ਨਾ ਮੇਰਾ ਕਿੱਥੇ ਰਹਿਣਾ ਦੇਖਦਾ ਨਹੀਂ ਮੈਂ ਜਦੋਂ ਉਹ ਇੱਥੇ ਰਹਿਦਾ ਰਹਿਣਾ ਰੋਣਾ ਕਿੱਥੇ ਆਪਾਂ ਹੋਰ ਕੰਮਕਾਰ ਚੰਗਾ ਕਵਾੜਦਾ ਫਿਰ ਬਹੁਤ ਵਧੀਆ ਬਹੁਤ ਵਧੀਆ ਕੰਮਕਾਰ ਚੰਗਾ ਮੈਨੂੰ ਲੱਗਦਾ ਕੋਈ ਨਾ ਕੋਈ ਮੰਗੂਗਾ ਲੋਕਾਂ ਟੋਪੀਆਂ ਪਾਈ ਜਾਣੀਆਂ ਤਵਾਰ ਤੇ ਹਾਂ ਅੱਛਾ ਬੜਾ ਟੌਰ ਸਵਰ ਗੱਲਾਂ ਕੀ ਗੱਲਾਂ ਚ ਉਹ ਟੌਰ ਸੌਰ ਇਦਾਂ ਹੀ ਆ ਫਿਰ ਤੈਨੂੰ ਪਤਾ ਬਾਹਰ ਅੰਦਰ ਆਪਣਾ ਆਉਣਾ ਜਾਣਾ ਲੱਗਾ ਰਹਿੰਦਾ ਤਾਂ ਕਰਕੇ ਫਿਰ ਬ੍ਰੈਂਡਰ ਚੀਜ਼ਾਂ ਲੈ ਆਈ ਦੀ ਆਪਾਂ ਆਹ ਲੋਕਾਂ ਟੋਪੀਆਂ ਪੋਣੀਆਂ ਬ੍ਰੈਂਡ ਦੀ ਪੋਣਾ ਹੂੰ ਔਰ ਅੱਛਾ ਚਾਚਾ ਬੂਟ ਬੜੇ ਆਂਡ ਪਾਏ ਕਿੱਥੋਂ ਉਹ ਬੂਟ ਇਦਾਂ ਹੀ ਆ ਪਤੇਜ ਤੈਨੂੰ ਪਤਾ ਹੋਵੇਗਾ ਪਿੱਛੇ ਜਦੋਂ ਮੈਂ ਦबई ਗਿਆ ਉਦੋਂ ਲੈ ਕੇ ਆ ਅੱਛਾ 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 ਹਾਂ ਆਹੋ ਹੋ ਲੈ ਕੇ ਕਵਾੜਜੋ ਕਰਨ ਦबईਏ ਉਹ ਤਾਂ ਕੰਮ ਬੜਾ ਜ਼ਰੂਰੀ ਚਾਹ ਅਮਰਜੈਂਸੀ ਬੋਰੀ ਉਹ ਕਿਹੜੀ ਅਮਰਜੈਂਸੀ ਪੈ ਗਈ ਯਾਰ ਚਾਚੇ ਦੇੰਦੇ ਆ ਵੀ ਅਮਰਜੈਂਸੀ ਆ ਪਈ ਯਾਰ ਮੈਂ ਤੇ ਤੇ ਆ ਕੇ ਥੋੜੀ ਫਰੀ ਰਪਈਆ ਲੱਖ ਜਿਹੇ ਦੇਣ ਮੈਨੂੰ ਆ ਕੇ ਲੱਗਿਆ ਕਿ ਕੋਨਾ ਕੋ ਮੰਗੂਗਾ ਉਹੋ ਹੀ ਗੱਲ ਹੋਈ ਐ ਅਗਲਾ ਲੱਖ ਰੁਪਈਆ ਮੰਗਣ ਗਿਆ ਚੱਲ ਕੋਈ ਜਾਨੀ ਕੀ ਭਤੀਜੀ ਕੀ ਕਹਿੰਦਾ 100 ਰੁਪਈਆ ਲੱਖ ਰੁਪਈਆ ਜਾਏਗਾ ਲੱਖ ਰੁਪਈਆ ਦੇ ਤਾਂ ਨਹੀਂ ਕਿਹੜੀ ਗੱਲ ਆ ਤੇਨੂੰ ਲੱਖ ਰੁਪਈਆ ਚੰਗਾ ਭਤੀਜ ਦੱਸ ਲੈ ਚਾਚਾ ਵੜੀ ਲੋੜੀ ਚਾਚਾ ਨੂੰ ਹੋਰ ਕਿੰਨੇ ਕਿੰਨੇ ਪੈਸੇ ਚਾਹੀਦੇ ਆ ਇਹ ਦੱਸ 70 ਲੱਖ ਰੁਪਏ ਚਾਹੀਦਾ ਮੂੰ ਚਾਹੀਦਾ ਲੱਖ ਉਹ ਪਤੀਜ ਮੈਂ ਤਾਂ ਤੈਨੂੰ ਬਾਰ-ਬਾਰ ਇੱਕੋ ਗੱਲ ਕਹਿੰਦਾ ਵੀ ਤੇਨੂੰ 10 ਲੱਖ ਰੁਪਏ ਚੰਗਾ ਭਲਾ ਦੇ ਦੇ ਸਹੀ ਉੱਤੇ ਹੱਥ ਮਾਰੀ ਜਾਣਾ ਗੱਜਾ ਤੇਰਾ ਤੇ ਆਪਣਾ ਵਿਸ਼ਾ ਰਾ ਪੈਂਡ ਹੈ ਕੋਈ ਨਹੀਂ ਉਹ ਕੋਈ ਗੱਲ ਨਹੀਂ ਪਤੀਜ ਦੇ ਦਿੰਨੇ ਦੇ ਦਿੰਨੇ ਇਹ ਕਿਹੜੀ ਗੱਲ ਆ ਮੈਨੂੰ ਤਾਂ ਲੱਗਦਾ ਵੀ ਇਹ ਵਿਆਜ ਛੱਡ ਕੇ ਮੈਂ ਮੂਲ ਵੀ ਮੋੜੂਗਾ ਚਲੋ ਵਿਆਜ ਦੀ ਗੱਲ ਕਰ ਹੀ ਨਹੀਂ ਨੇ ਇਹਦੇ ਨਾਲ ਭਲਾ ਪਤੀਜ ਪਈਆ ਤੇ ਲੱਖ ਤਨ ਮੈਂ ਦੇ ਦੂੰਗਾ ਹਾਂ ਜੀ ਹਾਂ ਜੀ ਚਾਹੀਦਾ ਬਾ ਇਹ ਆਪੀ 10% ਵਿਆਜ ਲੱਗਣਾ ਹੈ ਹੁਣ ਤੇ ਲੋੜ ਆ ਕਦ ਨੇ ਬਾਬ ਨੂੰਣਾ ਪਾ ਚਲ ਕੋਈ ਗੱਲ ਨਹੀਂ ਕਰ ਨੇ ਕੋਲਾ ਕੋਟੇ ਚੱਲ ਚੱਕਰ ਆ ਚਲ ਚਾ ਕੋਈ ਗੱਲ ਨਹੀਂ ਮਨ ਲੋੜ ਆ ਮੇਰੇ ਕੋਈ ਗੱਲ ਨਹੀਂ ਹਾਂ ਭਤੇਜ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਦੇ ਦਿੰਨੇ ਆ ਤੈਨੂੰ ਦੱਸ ਆਪਣੇ ਆ ਨਹੀਂ ਕੰਮ ਹੋਣਾ ਤੇ ਹੋਰ ਕੰਨੇ ਆਣਾ ਹਾਂ ਜੀ ਹਾਂ ਜੀ ਕੰਮ ਨਹੀਂ ਚੰਗਾ ਛੋਟਾ ਦੱਸਣ ਡਿਆ 1 ਲੱਖ ਰੁਪਏ ਜਾਂ ਮੰਗਣ ਡਿਆ ਅਗਲਾ ਹੋਰ ਭਤੇਜ ਬਾਸ ਤੇ ਮੈਂ ਆੜਾ ਭਤੇਜ ਤੈਨੂੰ ਦਿੰਨਾ ਮੈਂ ਚੈੱਕ ਠੀਕ ਆ ਤੇ ਚੱਕ ਮੈਂ ਅਸਾਇਣ ਕਰਕੇ ਲਿਆ ਆ ਵੈਸੇ ਤੇਰੀ ਕਿਸਮਤ ਨੂੰ ਨਾ ਰੁਪਈਆ ਵੀ ਲੱਖ ਭਰਿਆ ਜੀ ਆਲਾ ਜਾ ਕੇ ਤੇ ਲਾਲਾ ਤੇ ਲੈ ਲਾ ਲੈ ਚਾਚਾ ਬੜੀ ਮਿਹਰਬਾਨੀ ਠੀਕ ਆ ਤੇ ਇਹ ਦੱਸ ਤੂੰ ਮੋੜੇ ਕਦੋਂ ਨੂੰ ਬਲਾ ਦੇ ਦੇ ਸਹੀ ਮੋੜੀ ਦਵਾਗੇ ਚਾਚਾ ਬਸ ਟੈਨ ਟੈਨ ਤੇ ਚੱਲ ਮੋੜ ਲਈ ਕਿਸ ਵਿਆਹ ਹੀ ਮੋੜੀ ਜਾਵਾਂ ਤੈਨੂੰ ਉਹ ਕੋਈ ਗੱਲ ਨਹੀਂ ਭਤੀ ਚੱਲ ਵਿਆਹ ਜੀ ਮੋੜੀ ਜਾਏ ਹੋਰ ਕੀ ਆ ਮੈਨੂੰ ਜਾਣਾ ਮਤਬਲਾ ਮੈਨੂੰ ਦੱਸ ਹੈ ਪੈਸੇ ਦਾ ਲੱਲੂ ਕਾਕਾ ਤੇਰੇ ਕੋ ਇਹ ਬਰਤਰੀ ਜਾਂਦਾ ਏ ਮਿਸ ਕੋਈ ਕਾਕਾ ਕਹਦਾ ਤੇਰੇ ਮੈਂ ਤੇਰਾ ਕਰਤਾ ਤੇ ਕਿਤੇ ਹਾਂ ਚਾਚਾ ਬੜੀ ਮਿਹਰਬਾਨੀ ਮੈਨੂੰ ਆਸ ਨਹੀਂ ਚਾਚਾ ਮੈਂ ਦਰਦੇ ਵਾ ਠੀਕ ਠੀਕ ਪਟੇਜ ਸਠੀਕ ਆ ਕੋਈ ਗੱਲ ਨਹੀਂ ਹੂੰ ਚਲੋ ਕੋਈ ਗੱਲ ਚਾਚਾ ਸਾਥੀ ਗਾਲੀ ਸਾਥੀ ਗਾਲੀ ਲੈ ਮੋਜ ਯਾਰ ਕੀ ਕਰਾਂ ਬੜਾ ਫਾਸਿਆਂ ਕੁਆੜਚ ਵੀ ਘਾਟਾ ਪੈ ਗਿਆ ਤੇ ਘੱਟੀ ਵੀ ਵਗੀ ਆ ਮੈਂ ਪੈਸਾ ਲਿਆਵਾ ਤੇ ਲਿਆਵਾ ਕਿੱਥੋਂ ਉਹ ਹੈਪੀ ਜਿਹੜੇ ਆਧਾਰੇ ਦਿੱਤੇ ਸੀ ਉਹਨੇ ਵੀ ਵਾਪਸ ਕਰਤੇ ਯਾਰ ਬੰਦਾ ਕਿਹੜਾ ਲਪਾਂ ਪਿੰਡੇ ਕੋ ਲੈਣੇ ਹੀ ਪਿੰਦਾ ਵੀ ਜਿਹੜਾ ਉਹ ਵੀ ਬਾਹਰ ਗਿਆ ਵਾ ਬੰਦਾ ਕੋਈ ਨਿਗਾਹ ਤਾਂ ਨਹੀਂ ਆ ਜਦ ਵੇਖਦਾ ਹਾਂ ਮੈਂ ਪਾਰਕ ਚ ਵੇਖਦਾ ਵੀ ਜੇ ਕੋਈ ਮਿਲ ਜਾ ਲੈ ਹੈਪੀ ਉਹ ਦੱਦਾ ਯਾਤਰੀ ਕਾਲ ਉਹ ਦੱਦਾ ਸਾਸੀ ਕਾਲ ਦੀ ਸਾਸੀ ਕਾਲ ਉਹ ਤਰ੍ਹਾਂ ਕਰਦਾ ਹੈਗਾ ਤਰ੍ਹਾਂ ਹੀ ਬੱਸ ਫੇਰਣਾ ਫੁਰਨਾ ਕਿੱਦਾਂ ਹੀ ਬੱਸ ਉਹ ਇੰਨੀ ਸੇਵਾ ਨਹੀਂ ਕਰੀਦੀ ਹਾਂ ਉਹਦੇ ਫੂਕ ਮਾਰ ਕੇ ਕੀੜੀਆਂ ਡਾਟੀਆਂ ਹਾਂਜੀ ਹਾਂ ਚਾਚਾ ਕੋਈ ਗੱਲ ਹੈ ਹੋਰ ਹੈ ਇਹ ਦਿਉ ਮਾਰਤੇ ਆ ਕੋਈ ਗੱਲ ਨਹੀਂ ਔਰ ਚਾਚਾ ਸੁਣਾ ਕਿੱਦਾਂ ਆ ਲੰਦਾ ਬਾ ਠੀਕ ਠਾਕ ਆ ਪ੍ਰਵਾਤ ਜੀ ਖੁਸ਼ੀਆਂ ਲੱਗਣ ਆ ਪਰੇਸ਼ਾਨ ਯਾਰ ਕਾਦਾ ਯੋ ਪਤਾ ਨਹੀਂ ਹੁਣ ਹਾਂ ਕਰੇਗਾ ਨਾ ਕਰੇ ਅੱਜ ਕੱਲ ਇਹ ਦੇਣ ਫਿਰੇ ਆ ਯਾਰ ਕੰਮ ਹੀ ਹੈ ਕਹੇ ਪੀਸਾ ਤੇ ਸਾਡ ਇੱਕ ਵਾਰ ਤਾਰ ਕਮਾਇਆ ਇੱਕ ਵਾਰ ਲਿਆ ਚਾਚਾ ਤੂੰ ਪਹਿਲਾਂ ਨਾ ਨਾ ਕਰੀ ਮੈਂ ਤੈਨੂੰ ਨਾ ਨਹੀਂ ਕੀਤੀ ਤੇ ਅੱਜ ਤੂੰ ਵੀ ਮੈਨੂੰ ਨਾ ਨਾ ਕਰੀ ਉਦੋਂ ਮੇਸ਼ਗੜਾ ਲੱਗਣ ਡਿਆ ਤੇ ਮੇਣਾ ਮਾਰ ਕੇ ਜਾਂਦਾ ਗੱਲ ਇਹ ਸਹੀ ਲੈਣ ਤੇ ਆ ਚਾਚਾ ਹੁਕਮ ਕਰੋ ਤਈ ਯਾਰ ਮਿਆਣਾ ਕਾਟਾ ਬੜਾ ਪੈ ਗਿਆ ਯੋ ਕਵਾੜ ਦਾ ਕੰਮ ਵੀ ਬੰਦ ਹੋਇਆ ਯੋ ਤੇ ਪਿੰਡਾ ਬਾਹਰ ਗਿਆ ਯੋ ਉਹਨੇ ਪਤਾ ਨਹੀਂ ਕਿੰਨੇ ਦਿਨ 10 ਦਿਨ ਲਾਉਣੇ 20 ਦਿਨ ਆਉਣੇ ਪਤਾ ਨਹੀਂ ਉਹ ਕਦੋਂ ਆਉਂਦਾ ਯੋ ਅੱਛਾ ਤੇ ਬੰਦਾ ਕੋਈ ਵੀ ਹੱਥ ਚ ਨਹੀਂ ਉਹ ਤੇ 100 ਰੁਪਈਆ ਲੱਖ ਚਾਹੀਦਾ ਯੋ ਤੇ ਨਾ ਨਾ ਕਰੀ ਵੇਖ ਲਾ ਉਹ ਇਹਦੇ ਆ ਵੀ ਦੰਗਰ ਮਾਰ ਖੜਿਆ ਕਦੀ ਦਬਾਈ ਘੁਮਲਾ ਘੁਮਲਾ ਗਾਨੀ ਕਾਕਾ ਹੁਣ ਦਾਰ ਥਲੇ ਆ ਚਾਚਾ ਮੇਰੇ ਵੀ ਆ ਆ ਤੇਰੇ ਕਿ ਸੇ ਘੜਾ ਆਉਣ ਮੈਂ ਅੱਛਾ ਇਹ ਕਦੀ ਗੱਲ ਕਰੀ ਲੱਖ ਰੁਪਈਆ ਚਾਹੀਦਾ ਲੱਖ ਰੁਪਈਆ ਯਾਰ ਉਹ ਮੇਰੀ ਗੱਡੀ ਕਹਨੇ ਪਈ ਆ ਤੇ ਉਹ ਛਡਾਉਣੀ ਯਾਰ ਮੈਂ ਨਾ ਵਿਆਹ ਦੀ ਗੱਲ ਕਰ ਹੀ ਲਵਾ ਵਾ ਚੰਗਾ ਇਹਨੇ ਕੀਤਾ ਸੀ ਕਰ ਲੈਨੇ ਕੋਈ ਗੱਲ ਕੋਈ ਚਾਚਾ ਲੱਖ ਰੁਪਏ ਦੇ ਦਿੰਨੇ ਆ ਅੱਛਾ ਇਹ ਥੋੜਾ ਵਿਆਹ ਲੱਗਣਾ ਚਾਹ ਯਾਰ ਹੁਣ ਤਾਂ ਚਾਚੇ ਕੋ ਵਿਆਹ ਲਾਏਗਾ ਯਾਰ ਮੈਂ ਵੀ ਤਾਂ ਤੇਰੀ ਜਰੂਰਤ ਸਾਰੀ ਸੀ ਨਾ ਚਾਚਾ ਪਿਆਰ ਆਪਣੇ ਦਾ ਵਿਆਹ ਵਪਾਰ ਆਪਣੀ ਜਗ੍ਹਾ ਯਾਰ ਚਲੋ ਕੋਈ ਗੱਲ ਨਹੀਂ ਭਰਾਵਾ ਪਸੇ ਨੂੰ ਗਦੇ ਨੂੰ ਹੀ ਬਾਪ ਕਹਿਣਾ ਪੈਣਾ ਕਹਿ ਲੈਨੇ ਕੋਈ ਗੱਲ ਨਹੀਂ ਪਤੀ ਤੇ ਲੱਗਾ ਨਾ ਇਹ ਚਾਚਾ ਵਿਆਹ ਲੱਗਣਾ ਹੀ 12% ਪਿਆਰਾ ਪਰਸੈਂਟ ਤੇਹੀ ਮੈਨੂੰ ਦੱਸਦਾ ਹੈ ਨਾ ਉਹਦਾ ਕਿੰਨਾ ਚਿਰ ਹੋ ਗਿਆ ਇਹ 10 ਸਾਲਾਂ ਦਾ ਹੋ ਗਏ ਹੁਣ ਮਹਿੰਗਾਈ ਵੱਧ ਗਈ ਹੁਣ ਯਾਰ ਹੁਣ ਤਾਂ ਮਹਿੰਗਾਈ ਵੱਧ ਚਾਚਾ ਤੁਹਾਨੂੰ ਪਤਾ ਸਭ ਕੁਝ ਮਹਿੰਗਾ ਹਾਂ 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 ਐਡਾ ਗਿਆ ਤੁਹਾਨੂੰ ਪਤਾ ਘੋਮ ਫਿਰਦਾ ਰਹੇ ਤਾਂ ਸਾਰਾ ਪਤਾ ਹੀ ਆ ਕੋਈ ਗੱਲ ਨਹੀਂ ਕੋਈ ਭਾਵਾ ਵਧ ਗਿਆ ਪਰਾਵਾ ਉਹ ਦਿਨ ਤੇ ਮੇਰੇ ਤੇ ਚੰਗੇ ਸੀ ਤੇਰੇ ਤੇ ਮਾੜੇ ਸੀ ਹੁਣ ਤੇਰੇ ਤੇ ਚੰਗੇ ਆ ਮੇਰੇ ਤੇ ਮਾੜੇ ਆ ਕੋਈ ਗੱਲ ਨਹੀਂ ਦਿਨ ਫਿਰਦੇ ਰਹਿੰਦੇ ਅੱਗਾ ਪਿਛੇ ਹੁੰਦੇ ਲੱਗਾ ਮੇਰੀ ਗੱਲ ਸੁਣੋ ਉਹਦਾ ਸਭਾ ਮੇਰਾ ਮਾਰਾ ਹੀ ਪੁੱਤ ਤੂੰ ਮੈਨੂੰ ਇਵੇਂ ਨਹੀਂ ਵੇਖਿਆ ਵੀ ਵਿਆਜ ਲਾਵਾ ਇਹ ਭਤੀਜਾ ਆਇਆ ਕੋ ਲੈ ਆਇ ਕਰਾ ਉਹਨਾਂ ਕਦੇ ਉਹ ਬੰਦਾ ਚਾਚਾ ਫਿਰ ਵੀ ਵਿਆਜ ਲਾਉਣਾ ਪੈਣਾ ਟੋਪੀ ਤਾਂ ਮੈਂ ਵੀ ਠੋਕ ਕੇ ਕਮਾਈ ਚਾ ਕੋਈ ਗੱਲ ਨਹੀਂ ਭਤੀਜ ਨੂੰ ਲਾਲਾ ਭਰਾਵਾ 12% ਹੀ ਲਾਲਾ ਪਰ ਮੈਨੂੰ ਰੁਪਇਆ ਲੱਖ ਰੇਤਾਂ ਤੇ ਲੱਖ ਰੁਪਇਆ ਰੇਹੇ ਕਰਕੇ ਲਿਏ ਹੈ ਦੇ ਹਵਾਵਾਜਾ ਤਵਾੜਿਆ ਵਾਦਾ ਯਕੀਨ ਤੇ ਨਹੀਂ ਚਲੋ ਇਹ ਲੈ ਲੈਣੇ ਉਹ ਤਾਂ ਦੇ ਸਹੀ ਤੇਰੀਆਂ ਨੱਕ ਨਾਲ ਲਿਕਾ ਨਾ ਕੜਾਈਆਂ ਦੇ ਵਿੱਚ ਯਾਦ ਕਰੇਗਾ ਕੀ ਹ ਲੈ ਓ ਚਾਚਾ ਇੱਕ ਗੱਲ ਹੋਰ ਕਿੰਨੇ ਚਿਰ ਵਾਤ ਚਾਹੀਦਾ ਤੈਨੂੰ ਉਹ ਬਸ ਜਿੱਦਣ ਮੇਰਾ ਤਵਾਰ ਚੁੱਕਿਆਗਾ ਉਦੋਂ ਨਹੀਂ ਮੈਂ ਤੈਨੂੰ ਆਪਤ ਕਰ ਦੇਣਿਆ ਇਹ ਕੋਈ ਗੱਲ ਹੀ ਨਹੀਂ ਆ ਦੇ ਪਰ ਚਾਚਾ ਤੈਨੂੰ ਪਤਾ ਆਪਣਾ ਸਮਾਨ ਹੁੰਦਾ ਜਾਂਦਾ ਨਹੀਂ ਚਾਚਾ ਨੂੰ ਵਪਾਰ ਦਾ ਵਸੂਲ ਆ ਹੂੰ ਲੱਖ ਰੁਪਏ ਠੀਕ ਆ ਉਹ ਜੋ ਪਹਿਲਾਂ ਬੈ ਕਟਣਾ ਪੈਂਦਾ ਮਹੀਨੇ ਦਾ ਇੱਕ ਮਹੀਨੇ ਦਾ ਬੈ ਕਟਣਾ ਪੈਂਦਾ ਮੈਂ ਤਾਂ ਕੱਟ ਕੇ ਦਿੱਤਾ ਨਹੀਂ ਚੱਲ ਕੋਈ ਗੱਲ ਨਹੀਂ ਕੱਟ ਲੈ 25 ਤੂੰ ਆ ਜਾ ਵੇਖੀਆ ਤੇਰੇ ਵਿੱਚ ਕਲੀਅਰ ਆ ਜਾਂਦਾ ਆਹਾਂ ਅੱਜ ਮਨਜ਼ੂਰ ਫਿਰ ਆ ਮਨਜ਼ੂਰ ਆ ਮਨਜ਼ੂਰ ਦਾ ਪ੍ਰਸਾਦ 12% ਨਾ ਬਿਆਹ ਬੰਧਾ ਲੱਖ ਰੁਪਏ 12% ਤੂੰ ਕੋਈ ਗੱਲ ਨਹੀਂ ਜਿੰਨਾ ਬਣੂਗਾ ਭਤੀਜੇ ਪੈਸੇ ਤੇਰੇ ਵੀ ਵਾਪਸ ਹੋ ਜਾਣਗੇ ਤੇ ਤੇਰਾ ਵਿਆਹ ਵੀ ਵਾਪਸ ਆ ਦਾਰੂਗਾ ਪਰਵਾਹ ਨਾ ਕਰ ਤੂੰ ਮੇਰਾ ਜਦਨ ਕਵਾੜ ਚੁੱਕਿਆਗਾ ਆਪਾਂ ਤੈਨੂੰ ਨਾਲ ਹੀ ਵਦਨੀ ਦੇ ਦੇਣੇ ਮੇਰੇ ਸਾਹ ਨਾਲ ਤੂੰ ਨਾ ਜੁੱਤੇ ਜਾਏਂਗੇ ਮੇਰੇ ਕੋਲ ਹਲਾ ਲੱਗਣੇ ਤੇਰੇ ਮਿਲੂ ਚਲੋ ਅੱਛਾ ਕੋਈ ਆ ਚੱਕ ਕੋਈ ਗੱਲ ਨਹੀਂ ਭਤੀਜ ਕੱਟ ਲਾ ਤੂੰ ਵਿਆਜ ਚਾਚਾ ਕੋਈ ਮਾਨਤਾਨ ਆਇਆ ਵਾ 12000 ਤੇਰਾ ਬੈ ਕੱਟਿਆ ਗਿਆ ਅੱਛਾ ਠੀਕ ਹੈ ਚਲ ਹੁਣ ਮੇਰੇ ਕੋ ਕੈਸ਼ ਹੈ ਨਹੀਂ ਆ ਤੂੰ ਚੱਕ ਲੈ ਆ ਆ ਲੈ ਓਹ ਯਾਰ ਮੈਂ ਕਿੱਥੇ ਬੈਂਕ 'ਚ ਥੱਕੇ ਖਾਂਦਾ ਰਹੂੰ ਚੱਲ ਕੋਈ ਗੱਲ ਨਹੀਂ ਚਾਚਾ ਅੱਜ ਤੇਰਾ ਨਾਂ ਚੱਲਦਾ ਕਵਾੜੀਏ ਦਾ ਅੱਡੇ ਤੇ ਚੱਲਦਾ ਕੋਈ ਗੱਲ ਚੱਲ ਜੀ ਚੱਕੀ ਤੈਨੂੰ ਪਤਾ ਰਾਜੋ ਪਸੋੜੀ ਦਾ ਨਾਂ ਤੇ ਹਰ ਜਗ੍ਹਾ ਚੱਲਦਾ ਵਾ ਪਰ ਚਲੋ ਕੋਈ ਗੱਲ ਨਹੀਂ ਠੀਕ ਹੁਣ ਤੇਰਾ 12000 ਮੇਰਾ ਪਹਿਲੇ ਮਹੀਨੇ ਦਾ ਵਿਆਜ ਤੈਨੂੰ ਆ ਗਿਆ ਵਾ ਤੇ ਹੁਣ ਅਗਲੇ ਮਹੀਨੇ ਦਾ ਮੈਂ ਫੇਰ ਵਿਆਜ ਤਨੂ ਦੇ ਨਹੀਂ ਤੇ ਅੱਪਲ ਤੇ ਮੈਂ ਰਕਮ ਹੀ ਮੋੜਦਾ ਨਹੀਂ ਕੋਈ ਗੱਲ ਨਹੀਂ ਰਕਮ ਹੀ ਮੋੜਨ ਦੀ ਤੇ ਟੈਂਸ਼ਨ ਨਾ ਲੈ। ਚਲੋ ਚਾਚਾ ਜੀ ਵਧੀਆ ਗੱਲ ਆ ਵਪਾਰ ਨਾਲ ਪਿਆਰ ਆ। ਹਾਂ ਹੋ ਰੱਬਾ ਇਹਨੂੰ ਕਹਿੰਦੇ ਆ ਕਦੀ ਦਾਦੇ ਦੀਆਂ ਤੇ ਕਦੀ ਪੋਤੇ ਦੀਆਂ। ਹੈਂ ਅੱਜ ਇਹਦਾ ਪ੍ਰਾਪਰਟੀ ਦਾ ਕੰਮ ਚੱਲ ਗਿਆ ਤੇ ਵੇਖ ਲੈ ਹੁਣ ਅੱਜ ਇਹਦੇ ਕੋ ਪਿਆ ਹੈਗਾ। ਉਸ ਦਿਨ ਮੇਰਾ ਕਵਾੜ ਦਾ ਕੰਮ ਚੱਲਦਾ ਸੀ ਤੇ ਉਸ ਦਿਨ ਮੇਰੇ ਕੋ ਪਿਆ ਹੈਗਾ ਸੀ। ਪਰ ਮੈਨੂੰ ਵੀ ਸੋਚਣਾ ਚਾਹੀਦਾ ਸੀ ਨਾ ਕਿ ਭਤੀਜਾ ਵਾ ਇਹਨੂੰ ਨਾ ਵਿਆਜ ਲਾਵਾਂ। ਅੱਜ ਮੈਨੂੰ 12% ਦੇਣਾ ਪੈਣ ਰਿਹਾ। ਇਹਨੂੰ ਕਹਿੰਦੇ ਆ ਖੜੇ ਨੀਵੇਂ ਆ ਰੁੱਖਾਂ ਨੂੰ ਲੱਗਦਾ ਸਿੰਬਲਾਂ ਤੂੰ ਮਾਨ ਨਾ ਕਰੀ ਇਹ ਨਹੀਂ ਪਤਾ ਕਿ ਕਿਹਦੇ ਦਿਨ ਕਿਹੜੇ ਵੇਲੇ ਫਿਰ ਜਾਣੇ ਆ ਇਹ ਅਸੀਂ ਤੂਤਾ ਦਰਖਤਲੇ ਆ ਜੀ ਜਿਹਨੂੰ ਗੋਲਾ ਲੱਗਿਆ ਹਿਆਂ ਬਹੁਤ ਵਧੀਆ ਦੂਰਾਂ ਚੜ੍ਹ ਠੰਨੀਵਾ ਜਿਹੜਾ ਰੁੱਖਾ ਉਹਨੂੰ ਫਲ ਲੱਗੇ ਹੋਇਆ ਤੇ ਸਿੰਬਲ ਜਿਹੜਾ ਵਾ ਸਿੰਬਲ ਦੇ ਫਲ ਤੇ ਲੱਗੇ ਹੋਇਆ ਪਰ ਉਹ ਫਲ ਕਿਹੇ ਕੰਮ ਨਹੀਂ ਆਉਂਦੇ ਉਹ ਵੀ ਤੁਹਾਨੂੰ ਨਹੀਂ ਦਿਖਾਉਂਦੇ ਆ ਇਹ ਸਾਰਾ ਜਿਹੜਾ ਵਾ ਇਹ ਦੇਖੋ ਤੂਤਾ ਦਰਖਤਾਂ ਹਾੜੇ ਤੁਤ ਕਿੰਦੇ ਪਤਾ ਨਹੀਂ ਹੋਣਾ ਕਿਹੜੀ ਭਾਸ਼ਾ ਚ ਕੀ ਕਿੰਦੇ ਮੈਨੂੰ ਉਹਦੇ ਬਾਰੇ ਪਤਾ ਨਹੀਂ ਇਹ ਦੇਖੋ ਬੋਲਾਂ ਜਿਹੜੀਆਂ ਬੋਲਾਂ ਦਿਖ ਰਹੀਆਂ ਨੇ ਬਹੁਤ ਵਧੀਆ ਫਲ ਲੱਗਾ ਉਹ ਵੀ ਦਿਖਾ ਰਿਹਾ ਅਸੀਂ ਔਰ ਇਹਦਾ ਸਿੰਬਲ ਰੋਖਸਰਾਇਦਾ ਅਤ ਦੇਰਗ ਅਤ ਮੁਚ ਕੋਏ ਜੇ ਆਵੇ ਆਸ ਕਰ ਜਾਏ ਨਰਾ ਸੇ ਕੇਤਾ ਹਲ ਫਕੇ ਫੁੱਲ ਬਕ ਬਕੇ ਕਮਣਾ ਆਵੇ ਪਤ ਮਿੱਠਤ ਨੇਵੇਂ ਨਾਨਕਾ ਗੁਣ ਚੰਗੀਆਂ ਤਤ ਇਹ ਸਿੰਬਲ ਦਾ ਰੋਖਾ ਜੀ ਫੇ ਅਸੀਂ ਤੁਹਾਨੂੰ ਇੱਕ ਵਾਰੀ ਦਿਖਾ ਰਹੇ ਹਾਂ ਇਹ ਸਿੰਬਲ ਦਾ ਰੋਖਾ ਜਿਹਦੇ ਬਾਰੇ ਇਹ ਵੀਡੀਓ ਬਣਾਈ ਆਂ ਔਰ ਇਹਦੇ ਫੁੱਲ ਜਿਹੜੇ ਆ ਉਹ ਵੀ ਕਿਸੇ ਕੰਮ ਨਹੀਂ ਆਉਂਦੇ ਇਹਦੀ ਜਿਹੜੀ ਲੱਕੜ ਆ ਉਹ ਵੀ ਕਿਸੇ ਕੰਮ ਨਹੀਂ ਆਉਂਦੀ ਇਹ ਦੇਖੋ ਸਿੰਬਲ ਦਾ ਇਧਰ ਅਕਤ ਹੈਗਾ ਸਾਰਾ ਜੋਲਤਨ ਦਿਖਾ ਰਹੇ ਹਾਂ ਔਰ ਇਹਦੇ ਬਾਰੇ ਕਹਾਵਤ ਆ ਕਿ ਤੋਤਾ ਜਿਹੜਾ ਵਾ ਇਹਦੇ ਫੁੱਲ ਵੇਖ ਕੇ ਫਲ ਵੇਖ ਕੇ ਬਹੁਤ ਆਕਰਸ਼ਿਤ ਹੋ ਜਾਂਦਾ ਉਹ ਆਉਂਦਾ ਜਦੋਂ ਇਹਦੇ ਵਿੱਚ ਚੁੰਝ ਮਾਰਦਾ ਤੇ ਉੱਥੇ ਮਰ ਜਾਂਦਾ ਇਹ ਐਡਾ ਮਾਰਦ ਰੱਖਦਾ ਹੈਗਾ